ਬਹੁਤ ਵਾਰੀ ਅਸੀਂ ਬਹੁਤ ਸਾਰੀਆਂ ਕਹਾਵਤਾਂ, ਬਹੁਤ ਸਾਰੇ ਮੁਹਾਵਰੇ ਅਸੀਂ ਵਰਤਦੇ ਹਾਂ। ਕਈ ਵਾਰੀ ਅਸੀਂ ਜਦੋਂ ਬਹੁਤ ਨੈਗੇਟਿਵਿਟੀ ਦੇ ਵਿੱਚ ਹੁੰਦੇ ਹਾਂ ਜਾਂ ਸਾਡੇ ਆਸ-ਪਾਸ ਨੈਗੇਟਿਵਿਟੀ ਹੁੰਦੀ ਹੈ ਜਾਂ ਬਹੁਤ ਸਾਰੇ ਨੈਗੇਟਿਵ ਲੋਕ ਸਾਨੂੰ ਮਿਲ ਜਾਂਦੇ ਨੇ, ਜਿਹੜੀ ਨੈਗੇਟਿਵ ਸੋਚ ਹੈ ਨਾ, ਉਹਦੇ ਵਿੱਚ ਇੱਕ ਬਹੁਤ ਵੱਡਾ ਫੈਕਟਰ ਇਹ ਆ ਜਾਂਦਾ ਹੈਗਾ, ਤੁਸੀਂ ਉਹਨੂੰ ਪਹਿਚਾਣ ਵੀ ਸਕਦੇ ਹੋ ਕਿ ਅਜਿਹਾ ਬੰਦਾ ਹਰ ਇੱਕ ਦੇ ਵਿੱਚ ਨੁਕਸ ਕੱਢੇਗਾ ਔਰ ਹਰ ਇੱਕ ਨੂੰ ਉਹ ਨੀਵਾਂ ਦਿਖਾਏਗਾ। ਉਹਦੇ ਨਾਲ ਕਿਤੇ ਨਾ ਕਿਤੇ ਰਿਸ਼ਤੇ ਜਿਹੜੇ ਨੇ ਉਹ ਖਰਾਬ ਹੋਣ ਲੱਗ ਜਾਂਦੇ ਨੇ ਔਰ ਸਮੱਸਿਆ ਜਿਹੜੀ ਹੈ ਉਹ ਸਾਰਿਆਂ ਲਈ ਆਉਣੀ ਸ਼ੁਰੂ ਹੋ ਜਾਂਦੀ ਹੈ। ਨਾ ਪੱਖੀ ਸੋਚ ਕਦੇ ਵੀ ਉਸਾਰੂ ਲੋਕਾਂ ਦੇ ਲਈ, ਜੋ ਸਾਹਮਣੇ ਵਾਲੇ ਹੁੰਦੇ ਨੇ ਉਹਨਾਂ ਲਈ ਵੀ ਸਮੱਸਿਆ ਬਣਨੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਨਾ ਪੱਖੀ ਸੋਚ ਹੁੰਦੀ ਹੈ ਉਹ ਉਸਾਰੂ ਸੋਚ ਵਾਲਿਆਂ ਲਈ ਵੀ ਨੁਕਸਾਨਦੇਹ ਹੁੰਦੀ ਹੈ। ਜਿਹੜੀ ਅਜਿਹੀ ਸੋਚ ਦੇ ਮਾਲਕ ਹੁੰਦੇ ਨਾ, ਉਹਨਾਂ ਦਾ ਇੱਕ ਪੰਜਾਬੀ ਦੀ ਕਹਾਵਤ, ਅੱਜ ਆਪਾਂ ਉਹਦੇ ਤੇ ਗੱਲ ਕਰਾਂਗੇ, ਮੈਂ ਨੀ ਤੇਰੇ ਘਰ ਵਸਣਾ, ਤੇਰੀ ਰੋਟੀ ਖਾਂਦੇ ਦੀ ਦਾੜ੍ਹੀ ਹਿੱਲਦੀ ਆ। ਤੇ ਜੇ ਮਰਦ ਵੱਲੋਂ ਅਸੀਂ ਸੋਚੀਏ ਤਾਂ ਉਹ ਕਹਿੰਦਾ ਕਿ ਤੂੰ ਆਟਾ ਗੁੰਨਦੀ ਆ ਤੇ ਆਟਾ ਗੁੰਨਦੀ ਹੋਈ ਤੂੰ ਹਿੱਲਦੀ ਆ। ਮਤਲਬ ਕੀ ਕਿ ਜਦੋਂ ਤੁਸੀਂ ਕਿਸੇ ਵਿੱਚ ਨੁਕਸ ਕੱਢਣਾ ਹੋਵੇ ਜਾਂ ਉਹਨੂੰ ਕ੍ਰਿਟੀਸਾਈਜ਼ ਕਰਨਾ ਹੋਵੇ, ਉਹਨੂੰ ਨੀਵਾਂ ਵਿਖਾਉਣਾ ਹੋਵੇ, ਤੇ ਤੁਸੀਂ ਕੁਛ ਵੀ ਤੇ ਜਿਵੇਂ ਦੀ ਤੁਹਾਡਾ ਦਿਲ ਕਰਦਾ ਤੁਸੀਂ ਉਹ ਚੀਜ਼ ਬੋਲ ਦਿੰਦੇ ਹੋ ਜਾਂ ਕਹਿ ਦਿੰਦੇ ਹੋ। ਉਹਦਾ ਅਗਲੇ ਤੇ ਪ੍ਰਭਾਵ ਵੀ ਪੈਂਦਾ ਹੈਗਾ, ਕਿਉਂਕਿ ਜਿਹੜਾ ਰੋਟੀ ਖਾਂਦਾ ਹੁਣ ਉਹਦੀ ਦਾੜ੍ਹੀ ਤੇ ਹਿੱਲੇਗੀ, ਉਹ ਵੀ ਸੋਚਣ ਲਈ ਮਜਬੂਰ ਹੋਏਗਾ, ਉਹ ਪਰੇਸ਼ਾਨ ਵੀ ਹੋਏਗਾ। ਔਰ ਜਿਹੜਾ ਆਟਾ ਗੁੰਨਦਾ ਹੈ, ਉਹ ਖੜ੍ਹੇ ਹੋ ਕੇ ਤੁਸੀਂ ਜਦੋਂ ਆਟੇ ਨੂੰ ਬੈਠ ਕੇ ਵੀ ਜਾਂ ਖੜ੍ਹੇ ਹੋ ਕੇ ਵੀ ਤੁਸੀਂ ਜਦੋਂ ਉਹਨੂੰ ਗੁੰਨਦੇ ਹੋ, ਉਹਨੂੰ ਹੱਥਾਂ ਦੇ ਨਾਲ ਮੁੱਠੀ ਬਣਾ ਕੇ ਮਲਦੇ ਹੋ, ਦਬਾਅ ਦੇ ਨਾਲ ਮਲਦੇ ਹੋ, ਤੇ ਤੁਹਾਡਾ ਹਿੱਲਣਾ ਜਿਹੜਾ ਹੈ ਉਹ ਸੁਭਾਵਿਕ ਹੈ। ਅਜਿਹੇ ਲੋਕਾਂ ਦੇ ਨਾਲ ਫਿਰ ਪਰੇਸ਼ਾਨੀ ਜਿਹੜੀ ਹੈ ਉਹ ਸਾਰਿਆਂ ਨੂੰ ਹੁੰਦੀ ਆ। ਅਜਿਹੇ ਲੋਕ ਨਾ ਆਪ ਖੁਸ਼, ਨਾ ਦੂਜੇ ਨੂੰ ਖੁਸ਼ ਰਹਿਣ ਦਿੰਦੇ ਨੇ। ਜਿੱਦਾਂ ਕਹਿੰਦੇ ਨੇ ਨਾ ਖੇਡਣਾ ਨਾ ਖੇਡਣ ਦੇਣਾ, ਨਾ ਖੁਸ਼ ਰਹਿਣਾ ਨਾ ਖੁਸ਼ ਰਹਿਣ ਦੇਣਾ। ਔਰ ਅਜਿਹੇ ਲੋਕਾਂ ਨੂੰ ਜੇ ਤੁਸੀਂ ਸਮਝਾਉਣ ਲੱਗੋ ਜਾਂ ਦੱਸਣ ਲੱਗੋ ਜਾਂ ਕਹਿਣ ਲੱਗੋ ਜਾਂ ਕੋਈ ਸਫਾਈ ਦੇਣ ਲੱਗੋ, ਇਹ ਲੋਕ ਕਦੇ ਨਹੀਂ ਮੰਨਣਗੇ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਦੂਸਰਾ ਬੰਦਾ ਹੈ ਉਹ ਬੇਵਕੂਫ ਹੈ, ਸਭ ਤੋਂ ਸਿਆਣਾ ਮੈਂ। ਤੇ ਉਹਨੂੰ ਸਮਝਾਉਣਾ ਜਿਹੜਾ ਹੈ ਉਹ ਜਿੱਦਾਂ ਕਹਿੰਦੇ ਉਹਨਾਂ ਨੇ ਭੈਂਸ ਅੱਗੇ ਬੀਨ ਵਜਾਉਣੀ, ਉਹ ਹਾਲਤ ਹੋ ਜਾਂਦੀ ਹੈ। ਇਸ ਕਰਕੇ ਜਦੋਂ ਕੋਈ ਅਜਿਹਾ ਬੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦਾ ਤੇ ਕੋਸ਼ਿਸ਼ ਕਰੋ ਇਹ ਕਿ ਉਹਨੂੰ ਸਮਝਾਉਣ ਦੀ ਗਲਤੀ ਨਾ ਕਰੋ।
ਔਰ ਨਾ ਪੱਖੀ ਸੋਚ ਵਾਲਾ ਬੰਦਾ ਜਿਹੜਾ, ਉਹਦੇ ਨਾਲ ਜਿਹੜੇ ਜੁੜਦੇ ਨੇ ਉਹ ਵੀ ਉਸੇ ਸੋਚ ਦੇ ਮਾਲਕ ਹੀ ਹੋਣਗੇ, ਕਿਉਂਕਿ ਇਹ ਕੁਦਰਤ ਦਾ ਇੱਕ ਨਿਯਮ ਹੈ ਕਿ ਜਿੱਦਾਂ ਦੀ ਤੁਹਾਡੀ ਸੋਚ ਹੋਏਗੀ, ਜਿੱਦਾਂ ਦੇ ਤੁਸੀਂ ਕੰਮ ਕਰਦੇ ਹੋ, ਜਿੱਦਾਂ ਦਾ ਤੁਹਾਡਾ ਵਤੀਰਾ ਹੋਏਗਾ, ਉਵੇਂ ਦੇ ਲੋਕ ਹੀ ਤੁਹਾਡੇ ਨਾਲ ਜੁੜਨਗੇ। ਜਿਹੜਾ ਨਾ ਪੱਖੀ ਸੋਚ ਵਾਲਾ, ਉਹਦੇ ਨਾਲ ਫਿਰ ਉਹੋ ਜਿਹੇ ਲੋਕ ਬੈਠਣਗੇ, ਉਹੋ ਹੀ ਉਵੇਂ ਦੀਆਂ ਗੱਲਾਂ ਕਰਨਗੇ, ਉਹ ਲੋਕਾਂ ਨੂੰ ਕ੍ਰਿਟੀਸਾਈਜ਼ ਕਰਨਗੇ, ਉਹ ਲੋਕਾਂ ਨੂੰ ਉਹੋ ਜਿਹੀ, ਜਿਹੜੇ ਦੂਜੇ ਹੋਣਗੇ ਉਹ ਇੱਕ ਦੂਜੇ ਨੂੰ ਫਿਰ ਸਲਾਹ ਮਸ਼ਵਰਾ ਵੀ ਉਹੀ ਦੇਣਗੇ। ਇਸ ਕਰਕੇ ਜਦੋਂ ਨਾ ਪੱਖੀ ਬੰਦੇ ਦੇ ਨਾਲ ਤੁਹਾਡਾ ਵਾਹ ਪੈਂਦਾ ਨਾ, ਤਾਂ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਬਹੁਤ ਔਖੀ ਹੋ ਜਾਂਦੀ ਆ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ, ਜਾਂ ਤੇ ਫਿਰ ਅਜਿਹੇ ਬੰਦੇ ਦਾ ਟਰੀਟਮੈਂਟ ਕਰਾਉਣਾ ਬਹੁਤ ਜ਼ਰੂਰੀ ਹੈ, ਔਰ ਜੋ ਵੀ ਉਹਦੇ ਤੋਂ ਜਿੰਨਾ ਕੁ ਤੁਸੀਂ ਪਿੱਛੇ ਹਟ ਸਕਦੇ ਹੋ ਹਟ ਸਕਦੇ ਹੋ, ਪਰ ਕਈ ਵਾਰੀ ਅਜਿਹੇ ਰਿਸ਼ਤੇ ਹੁੰਦੇ ਨੇ, ਅਜਿਹੇ ਹਾਲਾਤ ਹੁੰਦੇ ਨੇ ਕਿ ਤੁਸੀਂ ਕਿਸੇ ਨੂੰ ਐਵੇਂ ਆਪਣੇ ਤੋਂ ਦੂਰ ਨਹੀਂ ਕਰ ਸਕਦੇ ਜਾਂ ਆਪ ਦੂਰ ਨਹੀਂ ਹੋ ਸਕਦੇ। ਉਸ ਹਾਲਾਤ ਦੇ ਵਿੱਚ ਉਹਨੂੰ ਕੋਈ ਨਾ ਕੋਈ ਜਿਹੜਾ ਟਰੀਟਮੈਂਟ ਹੈ ਜਾਂ ਉਹਦਾ ਰੁਝੇਵਾਂ ਕੋਈ ਨਾ ਕੋਈ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵੈਸੇ ਵੀ ਜਦੋਂ ਤੁਸੀਂ ਬਹੁਤ ਵਿਹਲੇ ਹੁੰਦੇ ਹੋ ਤਾਂ ਬਹੁਤ ਵਾਰ ਨਾ ਪੱਖੀ ਸੋਚ ਜਿਹੜੀ ਉਹ ਤੁਹਾਡੇ ਤੇ ਹਾਵੀ ਹੋ ਜਾਂਦੀ ਆ। ਕਈ ਵਾਰੀ ਹਾਲਾਤ ਵੀ ਅਜਿਹੇ ਹੋ ਜਾਂਦੇ ਨੇ। ਆਪਣੇ ਆਪ ਨੂੰ ਬਿਜ਼ੀ ਰੱਖੋ, ਹਾਂ ਪੱਖੀ ਚੀਜ਼ਾਂ ਪੜ੍ਹੋ। ਬਹੁਤ ਨੈਗੇਟਿਵ ਚੀਜ਼ਾਂ ਜਿਹੜੀਆਂ ਨੇ, ਜੇ ਨੈਗੇਟਿਵਿਟੀ ਵੀ ਹੈ ਤੁਹਾਡੇ ਵਿੱਚ, ਸਮਝ ਆ ਜਾਂਦੀ ਹੁੰਦੀ ਆ, ਤੇ ਜੇ ਇੰਨੀ ਨੈਗੇਟਿਵਿਟੀ ਹੈ ਤੇ ਪਾਠ ਕਰੋ, ਕੋਈ ਸ਼ਾਂਤ ਰਹੋ। ਦੂਸਰਿਆਂ ਨੂੰ ਜਿੰਨਾ ਕ੍ਰਿਟੀਸਾਈਜ਼ ਕਰੋਗੇ, ਅਗਲਾ ਕਿੰਨਾ ਕੁ ਦੁਖੀ ਹੁੰਦਾ, ਕਿੰਨਾ ਕੁ ਪਰੇਸ਼ਾਨ ਹੁੰਦਾ, ਤੁਸੀਂ ਆਪ ਪਰੇਸ਼ਾਨ ਹੁੰਦੇ ਹੋ, ਕਿਉਂਕਿ ਹੋ ਸਕਦਾ ਅਗਲਾ ਜਿਹੜਾ ਹੈ ਉਹ ਕੋਈ ਨਾ ਕੋਈ ਆਪਣਾ ਹਾਂ ਪੱਖੀ ਸੋਚ ਵਾਲਾ ਬੰਦਾ ਜਿਹੜਾ ਉਹ ਕੋਈ ਨਾ ਕੋਈ ਹੱਲ ਕੱਢ ਲੈਂਦਾ, ਸਾਹਮਣੇ ਵਾਲਾ ਹੱਲ ਕੱਢ ਸਕਦਾ। ਜਦੋਂ ਹੱਲ ਕੱਢ ਲਏਗਾ ਤੇ ਤੁਹਾਡੇ ਕਹੇ ਦਾ ਉਹਦੇ ਉੱਤੇ ਅਸਰ ਨਹੀਂ ਹੋਏਗਾ, ਤੁਸੀਂ ਹੋਰ ਪਰੇਸ਼ਾਨ ਹੋਵੋਗੇ। ਇਸ ਕਰਕੇ ਆਪਣੇ ਆਪ ਨੂੰ ਜੇ ਸੌਖਾ ਰੱਖਣਾ, ਨਾ ਪੱਖੀ ਸੋਚ ਦੇ ਵਿੱਚੋਂ ਬਾਹਰ ਨਿਕਲਣਾ, ਤੇ ਪਹਿਲਾਂ ਆਪਣੇ ਆਪ ਨੂੰ ਬਿਜ਼ੀ ਕਰੋ। ਜੇ ਕੁਛ ਲੱਗਦਾ ਹੈਗਾ ਤੇ ਇਹ ਕੋਈ ਇਹੋ ਜਿਹਾ ਸਟਿਗਮਾ ਨਹੀਂ ਹੈ, ਇਹਦਾ ਟਰੀਟਮੈਂਟ ਜ਼ਰੂਰ ਕਰਾਓ, ਕਿਉਂਕਿ ਇਹਦੇ ਨਾਲ ਤੁਸੀਂ ਵੀ ਸੌਖੇ ਰਹੋਗੇ, ਤੁਹਾਡੇ ਕੰਟੈਕਟ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ ਉਹ ਵੀ ਸੌਖੇ ਰਹਿਣਗੇ, ਤੇ ਫਿਰ ਤੁਹਾਨੂੰ ਜਿਹੜਾ ਹੈ ਰੋਟੀ ਖਾਂਦਾ ਉਹਦੀ ਦਾੜ੍ਹੀ ਵੀ ਹਿੱਲਦੀ ਨਜ਼ਰ ਨਹੀਂ ਆਏਗੀ, ਤੇ ਜੇ ਫਿਰ ਕੋਈ ਆਟਾ ਗੁੰਨਦਾ ਤੇ ਤੁਹਾਨੂੰ ਉਹ ਵੀ ਹਿੱਲਦਾ ਦਿਖਾਈ ਨਹੀਂ ਦੇਗਾ। ਜਦੋਂ ਤੁਸੀਂ ਹਰ ਇੱਕ ਚੀਜ਼ 'ਚ ਨੁਕਸ ਕੱਢਦੇ ਹੋ, ਇਹਦਾ ਮਤਲਬ ਤੁਸੀਂ ਨਾ ਪੱਖੀ ਸੋਚ ਦੇ ਵਿੱਚ ਧਸੇ ਹੋਏ ਹੋ, ਤੁਹਾਡੀ ਨਾ ਪੱਖੀ ਸੋਚ ਹੈ। ਹਰ ਚੀਜ਼ ਦੇ ਉੱਤੇ ਕ੍ਰਿਟੀਸਾਈਜ਼ ਕਰਨਾ ਕੋਈ ਬਹੁਤ ਵਧੀਆ ਮਾਹੌਲ ਕ੍ਰੀਏਟ ਨਹੀਂ ਕਰ ਸਕਦਾ।
ਸੋ ਇਹਦੇ ਤੇ ਧਿਆਨ ਜ਼ਰੂਰ ਦਿਓ, ਬਿਜ਼ੀ ਰਹੋ। ਕੁਛ ਵੀ ਜਿਹੜਾ ਪੜ੍ਹਨਾ ਉਹ ਵੀ ਹਾਂ ਪੱਖੀ ਵਾਲਾ ਜਿਹੜਾ ਹੈ ਉਹ ਪੜ੍ਹੋ, ਉਸਾਰੂ ਪੜ੍ਹੋ, ਵਧੀਆ ਪੜ੍ਹੋ, ਪਾਠ ਕਰੋ, ਜਿਵੇਂ ਵੀ ਤੁਸੀਂ ਰਹਿ ਸਕਦੇ ਹੋ। ਜੋ ਤੁਹਾਡੀਆਂ ਆਪਣੀਆਂ ਹੌਬੀਜ਼ ਨੇ, ਕੋਈ ਗਾਰਡਨਿੰਗ ਦੀ ਹੈ ਜਾਂ ਕੋਈ ਵੀ ਹੈ, ਉਹਨੂੰ ਜ਼ਰੂਰ ਅੱਗੇ ਲੈ ਕੇ ਆਵੋ ਔਰ ਵਿਹਲਾ ਦਿਮਾਗ ਨਾ ਰੱਖੋ। ਜਿੰਨਾ ਵਿਹਲਾ ਰੱਖੋਗੇ, ਉਨੀਆਂ ਜਿਹੜੀਆਂ ਨਾਂਹ ਪੱਖੀ ਸੋਚ ਦੇ ਜਿਹੜੀ ਤੇਜ਼ੀ ਵਧੇਗੀ। Thank you, ਸ਼ੁਕਰੀਆ, ਮਿਹਰਬਾਨੀ।